ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਜਿਸ ਪਾਵਨ ਹੁਕਮਨਾਮੇ ਤੇ ਵਿਚਾਰ ਚਰਚਾ ਕਰਨੀ ਹੈ, ਉਹ ਸ੍ਰੀ ਦਰਬਾਰ ਸਾਹਿਬ Amritsar ਤੋਂ ਅੱਜ ਯਾਨੀ 26 ਜੁਲਾਈ 2025 ਦਾ ਅੰਮ੍ਰਿਤ ਵੇਲੇ ਦਾ ਮੁੱਖ ਵਾਕ ਹੈ ਜੀ।
ਜੀ।
ਇਹ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ Ang 692 ਤੇ ਹੈ ਤੇ ਇਹ ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਹੈ।
ਹਾਂਜੀ।
ਇਸ ਸ਼ਬਦ ਵਿੱਚ ਨਾ ਕਬੀਰ ਸਾਹਿਬ ਉਸ ਸਮੇਂ ਦੇ ਇੱਕ ਮਤਲਬ ਬਹੁਤ ਵੱਡੇ ਭਰਮ ਤੇ ਚੋਟ ਕਰਦੇ ਨੇ।
ਹਾਂਜੀ, ਬਹੁਤ ਵੱਡਾ ਭਰਮ ਸੀ ਉਹ।
ਹਾਂ, ਕਿ ਕਾਸ਼ੀ ਵਿੱਚ ਸਰੀਰ ਛੱਡੋ ਤਾਂ ਸਵਰਗ ਜਾਂ ਕਹਿ ਲਓ ਮੁਕਤੀ, ਤੇ ਜੇ ਮਗਰ ਵਿੱਚ ਮਰ ਗਏ ਤਾਂ ਸਿੱਧਾ ਨਰਕ। ਇਸ ਤਰ੍ਹਾਂ ਦਾ ਵਿਸ਼ਵਾਸ ਸੀ।
ਬਿਲਕੁਲ ਇਹੀ ਮੰਨਿਆ ਜਾਂਦਾ ਸੀ। ਪਰ ਕਬੀਰ ਜੀ ਤਾਂ ਇਨਕਲਾਬੀ ਸਨ। ਉਹਨਾਂ ਨੇ ਬੜੀ ਸਪਸ਼ਟਤਾ ਨਾਲ ਇਹ ਗੱਲ ਕਹੀ।
ਤੇ ਉਹਨਾਂ ਨੇ ਕੀ ਸਮਝਾਇਆ ਫਿਰ?
ਦੇਖੋ, ਉਹ ਕਹਿੰਦੇ ਨੇ ਕਿ ਅਸਲ ਗੱਲ ਜਗ੍ਹਾ ਦੀ ਨਹੀਂ ਹੈਗੀ। ਅਸਲ ਗੱਲ ਤਾਂ ਇਹ ਹੈ ਕਿ ਤੁਹਾਡੇ ਹਿਰਦੇ ਵਿੱਚ, ਤੁਹਾਡੇ ਮਨ ਵਿੱਚ ਰਾਮ ਵਸਦਾ ਹੈ ਕਿ ਨਹੀਂ।
ਅੱਛਾ।
ਹਾਂਜੀ, ਜਿਵੇਂ ਉਹ ਫਰਮਾਉਂਦੇ ਨੇ, ਕਿਆ ਕਾਸੀ ਕਿਆ ਊਖਰੂ ਮਗਰ ਰਾਮ ਹਿਰਦੈ ਜਉ ਹੋਈ। ਮਤਲਬ ਜੇ ਰੱਬ ਦਿਲ 'ਚ ਵਸ ਗਿਆ, ਫਿਰ ਕੀ ਫਰਕ ਪੈਂਦਾ ਹੈ ਕਿ ਤੁਸੀਂ ਪਵਿੱਤਰ ਕਹੀ ਜਾਂਦੀ ਕਾਸ਼ੀ 'ਚ ਹੋ ਜਾਂ ਉਹ ਬੰਜਰ ਜਿਹੀ ਧਰਤੀ ਮਗਰ 'ਚ, ਕੋਈ ਫਰਕ ਨਹੀਂ।
ਬਿਲਕੁਲ। ਤੇ ਜਿਹੜੀ ਰਹਾਉ ਦੀ ਤੁਕ ਹੈ, ਉਹ ਤਾਂ ਹੋਰ ਵੀ ਸਿੱਧੀ ਗੱਲ ਕਰਦੀ ਹੈ। ਹਰ ਕੇ ਲੋਗਾਂ ਮੈਂ ਤਉ ਮਤ ਕਾ ਭੋਰਾ।
ਜੀ।
ਇੰਜ ਲੱਗਦਾ ਹੈ ਜਿਵੇਂ ਲੋਕ ਉਹਨਾਂ ਨੂੰ ਤਾਣੇ ਮਾਰ ਰਹੇ ਹੋਣ ਕਿ ਤੂੰ ਕਮਲਾ ਹੋ ਗਿਆ ਹੈ ਕਬੀਰ, ਕਾਸ਼ੀ ਵਰਗੀ ਥਾਂ ਛੱਡ ਕੇ ਮਗਰ ਆ ਗਿਆ।
ਹਾਂਜੀ, ਇਹੀ ਭਾਵ ਹੈ। ਲੋਕ ਉਹਨਾਂ ਨੂੰ ਸਮਝਾ ਰਹੇ ਹੋਣਗੇ ਜਾਂ ਮਜ਼ਾਕ ਉਡਾ ਰਹੇ ਹੋਣਗੇ।
ਤੇ ਫਿਰ ਕਬੀਰ ਜੀ ਅੱਗੋਂ ਜਵਾਬ ਦਿੰਦੇ ਨੇ, ਸਵਾਲ ਕਰਦੇ ਨੇ, ਜਉ ਤਨ ਕਾਸੀ ਤਜੇ ਕਬੀਰਾ, ਰਮਈਏ ਕਹਾਂ ਨਿਹੋਰਾ। ਇੱਕ ਰਹਾਉ।
ਬਿਲਕੁਲ, ਇਹੀ ਤਾਂ ਸਭ ਤੋਂ ਵੱਡਾ ਸਵਾਲ ਹੈ।
ਕਿ ਜੇ ਸਿਰਫ ਕਾਸ਼ੀ 'ਚ ਸਰੀਰ ਛੱਡਣ ਨਾਲ ਹੀ ਮੁਕਤੀ ਮਿਲ ਜਾਣੀ ਹੈ, ਤਾਂ ਫਿਰ ਰਮਈਏ ਦਾ, ਪ੍ਰਮਾਤਮਾ ਦਾ, ਉਹਦੇ ਸਿਮਰਨ ਦਾ, ਉਹਦੀ ਭਗਤੀ ਦਾ ਕੀ ਅਹਿਸਾਨ ਰਿਹਾ? ਉਹਦੀ ਲੋੜ ਹੀ ਕੀ ਰਹੀ ਫਿਰ?
ਸਹੀ ਗੱਲ ਹੈ। ਇੱਥੇ ਹੀ ਕਬੀਰ ਜੀ ਸਾਰਾ ਜ਼ੋਰ ਭਗਤੀ ਤੇ ਨਾਮ ਸਿਮਰਨ ਤੇ ਦੇ ਰਹੇ ਨੇ। ਉਹ ਸਥਾਨ ਆਧਾਰਿਤ ਮੁਕਤੀ ਨੂੰ ਪੂਰੀ ਤਰ੍ਹਾਂ ਰੱਦ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਜੇ ਮੁਕਤੀ ਥਾਂ ਕਰਕੇ ਮਿਲਣੀ ਸੀ, ਫਿਰ ਇਹ ਸਿਮਰਨ, ਭਗਤੀ, ਚੰਗੇ ਕੰਮ, ਸ਼ੁਕਰਾਨਾ, ਇਹ ਸਭ ਬੇਕਾਰ ਹੋ ਗਏ, ਨਹੀਂ?
ਤੇ ਉਹ ਪਾਣੀ ਵਾਲੀ ਉਦਾਹਰਣ ਵੀ ਬਹੁਤ ਖੂਬਸੂਰਤ ਹੈ।
ਹਾਂਜੀ, ਜਿਉ ਜਲ ਜਲ ਮੈਂ ਪੈਸ ਨ ਨਿਕਸੈ ਤਿਉ ਡੁਰੀ ਮਿਲਿਓ ਜੁਲਾਹੋ। ਇੱਕ ਕਿਵੇਂ ਪਾਣੀ ਪਾਣੀ 'ਚ ਮਿਲ ਕੇ ਇੱਕ ਹੋ ਜਾਂਦਾ, ਵੱਖਰਾ ਨਹੀਂ ਰਹਿੰਦਾ।
ਜੀ।
ਉਸੇ ਤਰ੍ਹਾਂ ਜਿਹੜਾ ਪ੍ਰਭੂ ਦੇ ਪ੍ਰੇਮ 'ਚ, ਉਹਦੀ ਭਗਤੀ 'ਚ, ਭਾਉ ਭਗਤ 'ਚ ਲੀਨ ਹੋ ਗਿਆ, ਉਹ ਆਪਣਾ ਆਪਾ ਮਿਟਾ ਕੇ ਰੱਬ 'ਚ ਅਭੇਦ ਹੋ ਜਾਂਦਾ। ਇਹ ਅਸਲ ਮਿਲਾਪ ਹੈ।
ਹਾਂਜੀ, ਇਹ ਅੰਦਰ ਦੀ ਅਵਸਥਾ ਹੈ।
ਬਿਲਕੁਲ, ਇਹ ਅੰਦਰੂਨੀ ਮਿਲਾਪ ਭਗਤੀ ਦਾ ਨਤੀਜਾ ਹੈ, ਕਿਸੇ ਖਾਸ ਥਾਂ ਦਾ ਨਹੀਂ।
ਇਹ ਵਿਚਾਰ ਨਾ ਅੱਜ ਦੇ ਜ਼ਮਾਨੇ 'ਚ ਵੀ ਬਹੁਤ ਲਾਗੂ ਹੁੰਦਾ ਹੈ। ਆਪਾਂ ਦੇਖਦੇ ਹਾਂ ਲੋਕ ਕਿਵੇਂ ਬਾਹਰੀ ਚੀਜ਼ਾਂ ਪਿੱਛੇ ਭੱਜਦੇ ਨੇ।
ਹਾਂਜੀ, ਬਿਲਕੁਲ।
ਕੋਈ ਚੰਗੀ ਨੌਕਰੀ, ਕੋਈ ਵੱਡਾ ਘਰ, ਸੋਸ਼ਲ ਮੀਡੀਆ ਤੇ ਵਧੀਆ ਦਿਖਣਾ, ਇਹ ਸਾਡੇ ਅੱਜ ਦੇ ਕਾਸ਼ੀ ਬਣ ਗਏ ਨੇ ਸ਼ਾਇਦ।
ਹਾਂ, ਇਹ ਵੀ ਇੱਕ ਤਰ੍ਹਾਂ ਦੇ ਭਰਮ ਹੀ ਨੇ।
ਤੇ ਇਸ ਭੱਜ-ਦੌੜ ਵਿੱਚ ਅਸੀਂ ਆਪਣੇ ਅੰਦਰ ਵੱਲ ਝਾਤੀ ਮਾਰਨਾ ਭੁੱਲ ਜਾਂਦੇ ਹਾਂ। ਆਪਣੀ ਅੰਦਰੂਨੀ ਸ਼ਾਂਤੀ, ਆਪਣੀਆਂ ਅਧਿਆਤਮਿਕ ਲੋੜਾਂ, ਉਹ ਸਾਡਾ ਮਗਰ ਬਣ ਜਾਂਦੀਆਂ ਨੇ, ਜਿੱਧਰ ਧਿਆਨ ਨਹੀਂ ਜਾਂਦਾ।
ਜੀ ਬਿਲਕੁਲ, ਸਹੀ ਕਿਹਾ।
ਤੇ ਜਦੋਂ ਫਿਰ ਜ਼ਿੰਦਗੀ ਦੀਆਂ ਮੁਸ਼ਕਿਲਾਂ ਆਉਂਦੀਆਂ ਨੇ, ਚਿੰਤਾਵਾਂ, ਤਣਾਅ ਹੁੰਦਾ, ਉਦੋਂ ਫਿਰ ਬੰਦਾ ਭਟਕ ਜਾਂਦਾ। ਤਾਂ ਅਜਿਹੇ ਸਮੇਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਿਵੇਂ ਰਾਹ ਦਿਖਾਉਂਦੀ ਹੈ?
ਦੇਖੋ, ਗੁਰਬਾਣੀ ਤਾਂ ਹਮੇਸ਼ਾ ਲਈ ਰਹਿਨੁਮਾਈ ਕਰਦੀ ਹੈ। ਇਹ ਸ਼ਬਦ ਤੇ ਸਾਰੀ ਹੀ ਗੁਰਬਾਣੀ ਸਾਨੂੰ ਵਾਰ-ਵਾਰ ਇਹੀ ਚੇਤੇ ਕਰਵਾਉਂਦੀ ਹੈ ਕਿ ਅਸਲੀ ਬਦਲਾਅ, ਅਸਲੀ ਸ਼ਾਂਤੀ ਉਹ ਅੰਦਰੋਂ ਆਣੀ ਹੈ। ਬਾਹਰ ਦੇ ਹਾਲਾਤ, ਜਗ੍ਹਾ, ਰਸਮਾਂ, ਇਹਨਾਂ ਤੋਂ ਕਿਤੇ ਵੱਧ ਜ਼ਰੂਰੀ ਹੈ ਸਾਡੀ ਅੰਦਰ ਦੀ ਹਾਲਤ। ਪਰਮਾਤਮਾ ਨਾਲ ਸਾਡਾ ਰਿਸ਼ਤਾ ਕਿਹੋ ਜਿਹਾ ਹੈ? ਅਸੀਂ ਨਾਮ ਸਿਮਰਦੇ ਹਾਂ, ਉਹਦੇ ਤੇ ਭਰੋਸਾ ਕਰਦੇ ਹਾਂ।
ਜੀ।
ਜਦੋਂ ਬੰਦਾ ਇਸ ਅੰਦਰਲੀ ਸੱਚਾਈ ਨਾਲ ਜੁੜ ਜਾਂਦਾ ਨਾ, ਫਿਰ ਬਾਹਰ ਦੀ ਦੁਨੀਆ ਦੇ ਝਮੇਲੇ, ਚਿੰਤਾਵਾਂ, ਭਰਮ ਉਹ ਉਹਨੂੰ ਡੁਲਾ ਨਹੀਂ ਸਕਦੇ।
ਮਤਲਬ ਅੰਦਰੋਂ ਮਜ਼ਬੂਤੀ ਮਿਲਦੀ ਹੈ।
ਹਾਂਜੀ, ਬਿਲਕੁਲ। ਗੁਰਬਾਣੀ ਸਾਨੂੰ ਉਹੀ ਅੰਦਰੂਨੀ ਤਾਕਤ ਦਿੰਦੀ ਹੈ, ਸਪਸ਼ਟਤਾ ਦਿੰਦੀ ਹੈ, ਜਿਸ ਨਾਲ ਫਿਰ ਹਰ ਚੁਣੌਤੀ ਦਾ ਸਾਹਮਣਾ ਕੀਤਾ ਜਾ ਸਕਦਾ ਹੈ।
ਸੋ ਜੇ ਸਾਰ ਕੱਢੀਏ ਤਾਂ ਅੱਜ ਦੇ ਹੁਕਮਨਾਮੇ ਦਾ ਸੁਨੇਹਾ ਬਿਲਕੁਲ ਸਾਫ਼ ਹੈ। ਮੁਕਤੀ ਜਾਂ ਰੱਬੀ ਮਿਲਾਪ ਕਿਸੇ ਜਗ੍ਹਾ ਕਰਕੇ ਨਹੀਂ, ਸਗੋਂ ਦਿਲ ਵਿੱਚ ਵਸਦੇ ਰੱਬ ਦੇ ਨਾਮ, ਪ੍ਰੇਮ ਤੇ ਸੱਚੀ ਭਗਤੀ ਨਾਲ ਹੀ ਹੁੰਦਾ ਹੈ।
ਬਿਲਕੁਲ, ਇਹੀ ਗੱਲ ਹੈ ਜੀ। ਇਹ ਸਾਨੂੰ ਬਾਹਰੀ ਦਿਖਾਵਿਆਂ, ਲੋਕ ਕੀ ਕਹਿਣਗੇ, ਇਸ ਡਰ ਤੋਂ ਤੇ ਹੋਰ ਫਜ਼ੂਲ ਦੇ ਭਰਮਾਂ ਤੋਂ ਕੱਢ ਕੇ ਅਸਲ ਅਧਿਆਤਮਿਕਤਾ ਵੱਲ, ਅੰਦਰ ਦੀ ਖੋਜ ਵੱਲ, ਪ੍ਰਭੂ ਸਿਮਰਨ ਵੱਲ ਲੈ ਕੇ ਜਾਂਦਾ ਹੈ।
ਹਾਂਜੀ।
ਅਸਲ ਵਿੱਚ ਜਗ੍ਹਾ ਨਾਲੋਂ ਜ਼ਿਆਦਾ ਜ਼ਰੂਰੀ ਹੈ ਅਵਸਥਾ, ਮਨ ਦੀ ਅਵਸਥਾ।
ਬਿਲਕੁਲ। ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ ਕਿ ਸਾਡੀ ਜ਼ਿੰਦਗੀ ਵਿੱਚ ਅੱਜ ਦੇ ਕਾਸ਼ੀ ਤੇ ਮਗਰ ਦੇ ਭਰਮ ਕਿਹੜੇ ਨੇ, ਜਿਨ੍ਹਾਂ ਤੋਂ ਉੱਪਰ ਉੱਠਣ ਦੀ ਲੋੜ ਹੈ।
ਜੀ, ਇਹ ਵਿਚਾਰਨ ਵਾਲੀ ਗੱਲ ਹੈ।
ਆਪ ਸਭ ਦਾ ਦਿਨ ਸ਼ੁਭ ਹੋਵੇ, ਬਰਕਤਾਂ ਭਰਿਆ ਹੋਵੇ ਜੀ। ਇਸ ਵਿਚਾਰ ਚਰਚਾ ਦੌਰਾਨ ਤੇ ਖਾਸ ਕਰਕੇ ਗੁਰਬਾਣੀ ਦੇ ਉਚਾਰਨ ਵਿੱਚ ਸਾਡੇ ਕੋਲੋਂ ਬਹੁਤ ਭੁੱਲਾਂ ਹੋ ਜਾਂਦੀਆਂ ਨੇ, ਉਹਨਾਂ ਸਭਨਾਂ ਦੀ ਖਿਮਾ ਜੀ।
ਖਮਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।